ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਜੌੜਸਿੰਘ ਵਾਲਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਵੀਰ ਆਪਣੇ ਜਾਣਦੇ ਹੀ ਆ। ਸੋ ਡੇਅਰੀ ਫਾਰਮਿੰਗ ਦੇ ਨਾਲ ਪਸ਼ੂ ਵਪਾਰ ਦਾ ਕਿੱਤਾ। ਸੋ ਜਿਹੜੇ ਆਪਣੇ ਨਾਲ ਭਰਾ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਮਾਲ ਅਕਸਰ ਇਸ ਫਾਰਮ ਤੇ ਜਿਹੜਾ ਵਿਕਰੀ ਵਾਲਾ ਕੋਈ 5-4 ਲੱਖ ਜਿਹੜੇ, 5-7 ਲੱਖ ਜਿਹੜੇ ਆ ਅਵੇਲੇਬਲ ਹੁੰਦੇ ਆ। ਕਿਸੇ ਟਾਈਮ ਵੀ ਤੁਸੀਂ ਵਿਜ਼ਿਟ ਕਰੋਗੇ, ਕੋਈ 2-4 ਲੱਖ ਜਿਹੜੇ ਆ ਤੁਹਾਨੂੰ ਐਵਰ ਟਾਈਮ ਜਿਹੜੇ ਖਲੋਤੇ ਮਿਲਣਗੇ। ਅੱਜ ਐਨੀਮਲ ਆਪਾਂ ਤੁਹਾਨੂੰ ਜਿਹੜੇ ਕਿਸਾਨ ਵੀਰੋ ਟੋਟਲ ਦਿਖਾਉਣੇ ਆ 6 ਨਗ ਨੇ, ਵਿੱਚ ਮੱਝਾਂ ਦੀ ਗਿਣਤੀ ਵਧੇਰੇ ਆ। ਮੱਝਾਂ ਝੋਟੀਆਂ ਦਿਖਾਵਾਂਗੇ। ਇੱਕ ਬਹੁਤ ਸ਼ਾਨਦਾਰ ਮੁਰਾ ਬਰੀਡ ਦੇ ਵਿੱਚ ਤੁਹਾਨੂੰ ਕੱਟੀ ਦਿਖਾਉਣੀ ਆ ਖੀਰੀ, ਤੇ ਇੱਕ ਨੀਲੀ ਰਾਵੀ ਦੀ ਝੋਟੀ ਬਹੁਤ ਖੂਬਸੂਰਤ ਇਹ ਤੁਹਾਨੂੰ ਦਿਖਾ ਦਿਆਂਗੇ, ਜਾਇਜ਼ ਪੜਤਾ ਰਹੂਗਾ। ਤੇ ਇੱਕ ਸੂਈ ਤਾਜੀ ਨੀਲੀ ਰਾਵੀ ਦੀ ਮੱਝ ਆ, ਇੱਕ ਬੂਰੀ ਮੱਝ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਇੱਕ ਬਿਲਕੁਲ ਅੱਜ ਭਲਕ ਜਾਂ 2-4 ਦਿਨਾਂ ਦੇ ਵਿੱਚ ਵਿੱਚ ਸੂਈ ਇੱਕ ਨੀਲੀ ਰਾਵੀ ਦਾ ਕੱਟਾ ਦਿੱਤਾ, ਬਹੁਤ ਪਿਆਰੀ ਤੁਹਾਨੂੰ ਝੋਟੀ ਦਿਖਾਵਾਂਗੇ। ਮਾਲ ਸਾਰਾ ਹੀ ਸਾਫ ਸੁਥਰਾ। ਥੋੜਾ ਜਿਹਾ ਅੱਗੇ ਆ ਕੇ ਆਪਾਂ ਪੂਰੀ ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ ਕੈਮਰੇ ਦੇ ਵਿੱਚ ਕਢਾ ਦਿੰਦੇ ਆ ਬਿਲਕੁਲ ਨਿਗਾਹ ਦੇ ਵਿੱਚੋਂ। ਸੋ ਮਾਲ ਸਾਫ ਸੁਥਰਾ। ਤਰੀਕ ਅੱਜ 22 ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਫਾਰਮਰ ਸਾਰੇ ਭਰਾ ਆਪਣੀ ਬੇਨਤੀ ਪਹਿਲਾਂ ਵੀ ਹੁੰਦੀ ਆ, ਠੀਕ ਆ ਜੀ, ਜਿਹੜਾ ਵੀ ਐਨੀਮਲ ਪਸੰਦ ਆਊਗਾ ਬੇਸ਼ੱਕ ਇੱਕ ਟਾਈਮ ਚਲੋ, ਦੋ ਟਾਈਮ ਚਲੋ, ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਹਰਵੇਲ ਭਾਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ, ਠੀਕ ਹੈ।
ਦੇਤੀਆਂ ਜੀ ਮੈਨੂੰ ਆਉਂਦਿਆਂ ਨਾਲ ਹੀ।
ਤੇ ਬਾਕੀ ਜਿੰਨੇ ਵੀ Rajsandhu Farming channel ਨੂੰ ਭੈਣ ਭਰਾ YouTube, Facebook, Instagram ਤੇ ਸਾਰੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਵਾਲੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਤੇ ਹੋਰ ਠੀਕ ਠਾਕ ਰਾਜ ਸਾਹਿਬ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ, ਫਿਰ ਚੰਗੇ ਪਟਾਕੇ ਪਟੂਕੇ ਚਲਾ ਲਏ ਰਾਤ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ। ਪਟਾਕੇ ਪੂਰੇ ਚੱਲੇ ਤੇ ਇੱਕ ਹੁੰਦਾ ਪਟਾਕੇ ਚੱਲੇ, ਇੱਕ ਹੁੰਦਾ ਕਈ ਨਾ ਉਦਾਂ ਹੀ ਚੱਲ ਜਾਂਦੇ ਹਨਾ, ਤੇ ਮਤਲਬ ਇੱਕ ਹੁੰਦਾ ਚਲਾਏ ਤੇ ਇੱਕ ਹੁੰਦਾ ਉਦਾਂ ਹੀ ਚੱਲ ਜਾਂਦੇ ਹਨਾ।
ਹਾਂ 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 ਆਹੋ ਹਾਂ ਹਾਂ
ਤਾਂ ਗੱਲ ਏਦਾਂ ਵੀ ਰਾਸਿਆ ਜਦੋਂ ਕਿਤੇ ਭੋਰਾ ਵੱਧ ਤੇ ਉਦੋਂ ਫਿਰ ਆਪੇ ਚੱਲ ਜਾਂਦੇ ਹਨਾ।
ਹਾਂ ਚੱਲ ਜਾਂਦੇ, ਠੀਕ ਆ। ਇੰਜੋਇਮੈਂਟ ਹੋ ਗਿਆ ਫੁੱਲ ਬੜਾ ਫੁੱਲ ਹੈ।
ਹੋ ਗਿਆ, ਪੂਰਾ ਹੋ ਗਿਆ।
ਚਲੋ ਇਸੇ ਤਰ੍ਹਾਂ ਹੀ ਆ। ਤੇ ਹਰਵੇਲ, ਐਨੀਮਲ ਜਿਹੜੇ ਟੋਟਲ ਆਪਣੇ ਕੋਲ ਅੱਜ 6 ਨਗ ਨੇ।
ਬਿਲਕੁਲ ਰਾਸਿਆ 6 ਨੇ, ਕੁਛ ਵੇ ਸੂਈਆਂ ਨੇ, ਕੁਛ ਗੱਭਣਾਂ ਨੇ।
ਹਾਂਜੀ ਠੀਕ ਹੈ ਜੀ, ਹਾਂ ਠੀਕ ਆ ਜੀ।
ਤਾਂ ਪਾ ਪੜਤੇ ਜਿਹੋ ਜੀ ਕੁਆਲਿਟੀ ਆ ਉਵੇਂ ਦਾ ਰੇਟ ਰਹੂਗਾ।
ਲਓ ਜੀ, ਨੀਲੀ ਰਾਵੀ ਦੇ ਨਗ ਵੀ ਤੁਹਾਨੂੰ ਦਿਖਾ ਦਾਂਗੇ। ਬੜੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਝੋਟੀ ਜਾਂ ਕੱਟੀ ਦੀ। ਇਹ ਨੀਲੀ ਰਾਵੀ ਦੀ ਇੱਕ ਤੁਹਾਨੂੰ ਝੋਟੀ ਜਾਂ ਕੱਟੀ ਦਿਖਾ ਦਿਆਂਗੇ। ਬਹੁਤ ਸੋਹਣੀ ਹਾਈਟ ਲੈਂਥ ਵਾਲੀ ਆ, ਖੀਰੀ ਆ, ਠੀਕ ਆ ਜੀ। ਤੇ ਸ਼ੁਰੂਆਤ ਆਪਾਂ ਕਰਦੇ ਆ ਕਿਸੇ ਪਾਸਿਓਂ। ਹਰਵੇਲ, ਕਿਹੜੇ ਪਾਸਿਓਂ ਜਾਣਕਾਰੀ ਦੇਣੀ ਆ ਅੱਜ?
ਰਾਸਿਆ ਇਧਰੋਂ ਸ਼ੁਰੂ ਕਰੀਏ ਆਪਾਂ, ਆਪਾਂ ਵੈੜ ਤੋਂ ਸ਼ੁਰੂ ਕਰਦੇ ਆ, ਬਿਲਕੁਲ ਸਸਤੇ ਰੇਟ ਤੇ।
ਲਓ ਜੀ ਇੱਧਰ ਇੱਕ, ਹਾਂਜੀ ਲਓ ਜੀ, ਬਿਲਕੁਲ ਸਟਾਰਟਿੰਗ ਜਿਹੜੀ ਸਸਤੇ ਬਿਲਕੁਲ ਰੇਟ ਤੋਂ ਕਰ ਦਿੰਦੇ ਆ।
ਤੇ
ਇੱਕ ਵੈੜ ਜਿਹੜੀ ਆ ਦੋਸਤੋ ਤੁਹਾਨੂੰ ਦਿਖਾਉਣੇ ਆਪਾਂ, ਇਹ ਬਗੈਰ ਬੱਚਿਓਂ ਆ ਜੀ।
ਬਿਲਕੁਲ ਰਾਸਿਆ ਬਗੈਰ ਬੱਚਿਓ, ਵੱਛੀ ਉਹਨਾਂ ਨੇ ਨਹੀਂ ਦਿੱਤੀ, ਠੀਕ ਆ।
ਹਾਂਜੀ ਆ ਠੀਕ ਆ ਜੀ।
ਸੂਈ ਨੂੰ ਅੱਜ ਕੋਈ 20-22 ਦਿਨ ਦਾ ਸਮਾਂ ਹੋਊਗਾ।
ਹੂੰ ਹੂੰ
ਠੀਕ ਆ, ਬੱਚੇ ਤੋਂ ਬਿਨਾਂ ਹੀ ਮਿਲ ਪੈਂਦੀ ਆ।
ਠੀਕ ਆ ਜੀ।
ਕੋਈ ਇਹ ਨਹੀਂ ਕਿ ਬੱਚਾ ਮਰਿਆ ਵਾ, ਵੱਛੀ ਹੈਗੀ ਆ, ਜੇ ਕਿਸੇ ਸੱਜਣ ਨੇ ਦੇਖਣੀ ਉਹਦੇ ਵੀ ਦਿਖਾ ਵੀ ਦੇਵਾਂਗੇ।
ਠੀਕ ਆ ਜੀ। ਲਓ ਜੀ, ਪਲੀ ਪਲੀਤੀ ਬਹੁਤ ਜ਼ਿਆਦੀ ਹੈ, ਫੁੱਲ ਹੀ ਵਜਨ ਲੋਡ ਆ।
ਠੀਕ ਆ, ਬਹੁਤ ਸਾਫ ਸੁਥਰੀ ਆ।
ਬਾਕੀ ਪੂਰੀ ਤਸੱਲੀ ਨਾਲ ਮੇਰਾ ਵੀਰ ਇੱਕ ਵਾਰੀ ਨਿਗਾਹ ਮਾਰੋ। ਤੇ ਹਰਵੇਲ, ਦੁੱਧ ਕਿੰਨਾ ਇਹਦੇ ਥੱਲੇ ਇਸ ਵਕਤ?
ਦੁੱਧ ਰਾਸ ਹੈ ਇਹਦੇ ਥੱਲੇ 12 ਕਿਲੋ ਆ ਤੇ ਬਾਕੀ ਸਾਫ ਸੁਥਰੀ ਆ,
ਠੀਕ ਹੈ ਜੀ। ਲਓ ਜੀ, 12 ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਸਾਫ ਸੁਥਰੀ ਆ। ਥਣ ਥੁਣ ਤੁਸੀਂ ਵੇਖੋ, ਕਾਫੀ ਸੋਹਣਾ ਨਖੇੜ ਆ ਤੇ ਪੂਰੀ ਫੁੱਟਬਾਲ ਵਾਂਗੂ ਆਪਾਂ ਗੱਲ ਕਰਦੇ ਨੇ ਵੀ ਪੂਰੀ ਗੁਲਾਈ ਦੇ ਵਿੱਚ ਆ, ਗੋਲਾ ਗਾਲਾ ਬੜਾ ਬੱਚੀ ਆ, ਜੰਮਪਲ ਪੂਰਾ ਹੈਗਾ, ਬਹੁਤ ਖੂਬਸੂਰਤ ਆ।
ਪੂਰੀ ਜੰਮੀ ਪਲੀ ਆ, ਸਾਫ ਸੁਥਰੀ, ਬਿਲਕੁਲ ਪੱਧਰ
ਠੀਕ ਆ ਜੀ। ਬੱਚੀ ਰੱਖ ਲਈ ਮਗਰ ਉਹਨਾਂ ਨੇ।
ਆ, ਵੱਛੀ ਰੱਖ ਲਈ ਰਾਸਿਆ।
ਹਾਂ, ਲਓ ਵੀ ਢਾਂਚਾ ਢੂੰਚਾ ਮੇਰੇ ਵੀਰ ਦੇਖੋ, ਰੰਗ ਬਾਜ ਆ, ਬੂਥੀ ਬਾਥੀ ਬਹੁਤ ਸੋਹਣੀ ਆ, ਨਖੇੜ ਬੜਾ ਵਧੀਆ, ਬਿਲਕੁਲ ਚੌਂ ਥਣਾਂ ਦੇ ਵਿੱਚ ਆਹ ਫੇਸ ਕੁਆਲਿਟੀ।
ਠੰਡੀ ਸੀਲ ਆ, ਜੰਮੀ ਪਲੀ ਆ।
ਹਾਂ
ਬਾਕੀ ਰਾਸਿਆ ਕੋਈ ਮਿਹਨਤ ਕਰੂਗਾ ਦੁੱਧੋਂ ਹੋਰ ਵੀ ਵਧੂਗੀ।
ਬਿਲਕੁਲ।
ਬਾਕੀ ਰੇਟ ਭਾਅ ਪੜਤਾ ਦਾ ਬਿਲਕੁਲ ਜਾਇਜ਼ ਆ ਤੇ ਠੰਡੀ ਵੱਲੋਂ ਰਾਸਿਆ ਗੱਲਾਂ ਕੋਈ ਪਹਾੜੇ ਵੰਗੇ ਦੀ ਲੋੜ ਨਹੀਂ ਇਹਨੂੰ,
ਹਾਂ, ਠੀਕ ਆ ਜੀ। ਸੋ ਚੌਰਸ ਲੇਵਾ ਦੋਸਤੋ ਬਿਲਕੁਲ ਮੁੱਢ ਤੋਂ। ਸੋ ਸਾਰੇ ਭਰਾ ਇੱਕ ਵਾਰੀ ਤਸੱਲੀ ਨਾਲ ਦੇਖ ਲਿਆ ਜੇ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੇ ਸੌਦੇ ਦੀ ਗੱਲਬਾਤ ਕਰਨੀ ਹੁੰਦੀ ਹੈ। ਕੱਦ ਹਾਈਟ ਦੀ ਗੱਲ ਕਰੀਏ ਤੇ ਛੋਟੀ ਨੀ ਗੀ, ਕੱਦ ਹਾਈਟ ਵਿਚਲਾ ਮੇਲ ਆ ਤੇ ਬਾਕੀ ਵੱਡੀਆਂ ਵੈੜਾਂ ਦੇ ਵਿੱਚ ਹੀ ਆ। ਆ ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਿੰਨੇ ਆ।
ਨਿੱਗਰ
ਠੀਕ ਆ। ਹਰਵੇਲ, ਵੰਗਾ ਵੁੰਗਾ ਰੱਸੀ ਮਾੜਾ ਮੋੜ ਲੈਂਦੀ ਹੈ।
ਆ। ਜੀ ਕਰਦਾ ਪਾ ਲਓ, ਨਹੀਂ ਤੇ ਕੋਈ ਜ਼ਰੂਰਤ ਨਹੀਂ ਆ।
ਠੀਕ ਆ। ਤੇ ਮੁੱਲ ਡਿਮਾਂਡ ਕੀ ਰੱਖੀ ਇਹਦੀ?
ਡਿਮਾਂਡ ਰਾਸਿਆ ਲੈ ਦੇ ਮੁੱਲ ਹੋਊਗਾ, ਕੋਈ ਇਹਦਾ 60 ਨਹੀਂ 65 ਨਹੀਂ।
ਹਾਂ ਹਾਂਜੀ,
ਠੀਕ ਆ, ਇਹਦਾ ਰਾਸਿਆ 37,500 ਰੁਪਇਆ ਮੁੱਲ ਆ ਲੈ ਦੇ, ਉਹਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਜ਼ਰੂਰ ਕੀਤਾ ਜਾਊਗਾ
37,500। ਠੀਕ ਆ ਬਈ। ਲਓ ਜੀ, 37,500 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਫਾਈਨਲੀ।
ਕੋਈ ਵੀ।
ਠੀਕ
ਬਾਕੀ ਰਾਸਿਆ ਵੱਛੀ ਲੱਖ 1.25 ਲੱਖ ਦੀ ਫਿਰ ਅਗਲੇ ਸੂਏ ਜਦੋਂ ਬਣ ਕੇ ਤਿਆਰ ਹੁੰਦੀ ਹੈ।
ਆ, ਬਿਲਕੁਲ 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 ਬਿਲਕੁਲ। ਨਹੀਂ, ਵਾਧੇ ਦੀ ਹੈ ਕਰਮਾਂ ਵਾਲੀ ਕੇ, ਨਵੀਂ ਆ।
ਨਵੀਂ ਵੱਛੀ ਆ ਤੇ ਇੱਕ ਹੈ ਭਲੂਣ ਆ, ਮੂੰਹੋਂ ਚੌਗੀ,
ਠੀਕ ਆ ਜੀ। ਲਓ ਜੀ, ਦੰਦਾਂ ਦੇ ਵਿੱਚ ਹੀ ਆ, ਮੂੰਹੋਂ ਦੰਦੀ ਚੌਕੀ, ਚਾਰ ਦੰਦ। ਅੱਗੇ ਤੁਹਾਨੂੰ ਆਪਾਂ ਸੈਕਿੰਡ ਜਿਹੜੀ ਵਿਖਾਉਣੇ ਆ, ਬੂਰੀ ਮੱਝ ਆ ਗਈ ਆ, ਮਗਰ ਕੱਟਾ ਇਹਦੇ, ਮਗਰ ਕੱਟਾ ਮੇਲ ਕਾਫ ਆ, ਬੂਰੀ ਮੱਝ ਆ।
ਇਹ ਮਗਰ ਕੱਟਾ ਰਾਸਿਆ,
ਠੀਕ ਆ ਜੀ। ਤੇ ਕਦੋਂ ਕੁ ਦੀ ਸੂਈ ਹਰਵੇਲ?
ਇਹਨੂੰ ਰਾਸਿਆ ਸੂਈ ਨੂੰ ਅੱਜ ਕੋਈ 10 ਦਿਨ ਹੋਣਗੇ।
ਠੀਕ ਆ ਜੀ।
ਮਗਰ ਕੱਟਾ ਵਾ, ਸੂਆ ਰਾਸਿਆ ਕੋਈ ਇਹਦਾ ਤੀਜਾ ਮੰਨ ਲੈ ਕੋਈ ਚੌਥਾ।
ਠੀਕ ਆ ਜੀ। ਠੀਕ ਆ। ਲਓ ਜੀ, ਸੂਆ ਦੋਸਤੋ। ਬਾਕੀ ਚਲੋ ਚਿਹਰੇ ਮੋਹਰੇ ਤੋਂ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦੇਣੀ ਆ, ਕੋਈ ਤੀਜੇ ਵੰਡ ਲਾ ਸਕਦਾ, ਕੋਈ ਚੌਥੇ ਮੰਨ ਕੇ ਸੌਦਾ ਕਰ ਲੇ।
ਬਾਕੀ ਇਹ ਵੇਖੋ ਵੀ ਜਿੰਨੀਆਂ ਮੱਝਾਂ ਬੱਝੀਆਂ ਸਾਰੀਆਂ ਵਰਗੀ ਆ, ਭਾਰੀ ਮਤਲਬ ਇਹਦਾ weight ਆ,
ਹਾਂਜੀ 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 ਹਾਂਜੀ।
ਕੱਦ ਕਾਠ ਫੁੱਲ ਆ।
ਇਸ ਵਕਤ ਦੁੱਧ ਕਿੰਨਾ ਚਵਾ ਰਹੀ ਹੈ?
ਦੁੱਧ ਰਾਸਿਆ 10 ਕਿਲੋ ਤੱਕ ਜਾਊਗੀ ਜਾਂ ਅਗਲੇ ਦਿਨਾਂ 'ਚ।
ਠੀਕ ਆ।
ਇਸ ਟਾਈਮ ਜਿਹੜਾ 7 ਤੋਂ 8 ਕਿਲੋ ਇਹਦੇ ਥੱਲੇ ਹਾਜ਼ਰ ਆ।
ਲਓ ਜੀ, 7-8 ਕਿਲੋ ਦੁੱਧ, ਕੱਟਾ ਮਗਰ। ਬਾਕੀ ਸੂਬਿਆਂ ਦੇ ਵਿੱਚ ਤੁਹਾਨੂੰ ਨੋਟ ਕਰਾ ਦਿੱਤਾ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਐਨ ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ।
ਬਾਕੀ ਚਮੜੀ ਚੁਮੜੀ ਫੁੱਲ ਦੀ ਪਤਲੀ ਆ, weight ਬਹੁਤ ਜ਼ਿਆਦਾ ਮੱਝ ਨੂੰ ਲੱਗਾ, ਭਾਰੀ ਬਾਡੀ ਦੇ ਵਿੱਚ ਆ।
ਹਾਂ
ਕਿਸੇ ਨੇ ਸੂਏ ਵੀ ਲੈਣੇ ਹੋਣ, ਇਹਦੇ ਤੋਂ ਬੱਚੇ ਲੈਣੇ ਹੋਣ, ਚੰਗੇ ਬੱਚੇ ਪਾਊਗੀ।
ਆਹ ਹਾਂ ਬਿਲਕੁਲ। ਲਓ ਜੀ, ਸੋ ਇਹ ਮੂੰਹ ਮੱਥੇ ਦਾ।
ਰਾਸਾ ਜਿਸ ਦਿਨ ਇੱਥੇ ਚੰਮ ਚੜ ਜਾਂਦਾ, ਵੱਡੇ ਮਾਲੀਆਂ ਦਾ ਭੁਲੇਖਾ ਪਾਊਗੀ।
ਬਿਲਕੁਲ ਬਿਲਕੁਲ। ਲਓ ਜੀ, ਠੀਕ ਆ ਜੀ, ਮੁੱਲ ਵੀ ਬਹੁਤ ਜਾਇਜ਼ ਤੇ ਜੈਨੂਅਨ ਰਹੂਗਾ। ਸੋ ਜਿਹੜੇ ਮੇਰੇ ਭਰਾ ਚਲੋ ਥੋੜੇ ਪੈਸੇ ਵੀ ਖਰਚ ਕਰਨੇ ਚਾਹੁੰਦੇ ਆ, 8-7 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ।
ਬਾਕੀ ਰੇਟ ਦਾ ਆਸਿਆ ਇਹਦਾ 63,500 ਰੁਪਈਆ, ਉਹਦੇ ਚੋਂ ਮਾਨਤਾਨ।
ਠੀਕ ਹੈ ਭਰਾ। ਲਓ ਜੀ, 63,500 ਦੇ ਵਿੱਚੋਂ ਹੀ ਮਾਣ ਤਾਣ ਆ, ਛੋੜ ਛੱਪੇ ਹੋ ਜਾਣਗੇ ਖੁੱਲੇ ਡੁੱਲੇ। ਤੇ ਆਹ ਜਿਹੜਾ ਦੋਸਤੋ ਡਿਜ਼ਾਈਨ ਆ ਲੇਵੇ ਦਾ, ਬਾਕੀ ਤੁਹਾਡੇ ਸਾਹਮਣੇ ਆ। ਮਗਰ ਇਹਦੇ ਕੱਟਾ ਮੇਲ ਕਾਫ ਆ, ਬੱਚਾ ਵੀ ਜਿਹੜਾ ਬੂਰਾ ਕੱਟਾ ਇਹਦੇ ਮਗਰ।
ਸਾਫ ਸੁਥਰੀ ਹੈ ਜਿੰਨੀ ਵੀ ਹੈਗੀ ਹੈ। ਬਾਕੀ ਰਾਸਾ 2 ਨੰਬਰ ਵਾਲਾ ਰੇਟ ਕੀਤਾ ਇਹਦਾ।
ਆਹ 67,000 ਕਰਤਾ,
ਨਹੀਂ, 63.5।
63,500। ਲਓ ਜੀ, 63,500 ਇਹਦਾ ਮੁੱਲ ਆ। ਤੇ ਨਾਲ ਹੀ ਕੱਟਾ ਪਰਲੇ ਬੰਨੇ, ਕੱਟਾ ਵੀ ਪੂਰਾ ਤੰਦਰੁਸਤ, ਪੂਰਾ ਐਕਟਿਵ ਆ ਮਗਰ, ਮੇਲ ਕਾਫ।
ਬਾਕੀ ਰਾਸਾ
ਇੱਧਰ ਇੱਕ ਕੱਟੀ ਤੁਹਾਨੂੰ ਦਿਖਾਉਣੇ ਆ, ਬਹੁਤ ਲਾਜਵਾਬ, ਬਹੁਤ ਸ਼ੌਕੀਨ।
ਬਾਕੀ ਰਾਸਾ ਦੋਂਦੀ ਖੀਰੀ ਆ,
ਅੱਛਾ ਜੀ,
ਬਹੁਤ ਸੋਹਣੀ ਆ, ਰੁਸਤਮੇ ਹਿੰਦ ਦੀ ਆਪ ਇਹ ਬੱਚੀ ਆ।
ਹਾਂ
ਠੀਕ ਆ।
ਲਓ ਵੀ
ਤੇ ਅੱਗੇ ਰੇੜੂ ਦਾ ਬੱਚਾ ਸੀਗਾ, ਉਹ ਤੋਂ ਡਾਇਰੈਕਟ ਕ੍ਰਾਸ ਆ।
ਠੀਕ ਆ।
ਅੱਜ ਤੱਕ ਰਾਸਾ ਮਾਲੀ ਬੜੇ ਵੇਖੇ, ਪਰ ਐਡਾ ਮਾਲੀ ਨਹੀਂ ਵੇਖਿਆ ਜਿੱਥੋਂ ਕ੍ਰਾਸ
ਅੱਛਾ ਜੀ, ਵੀ ਜੰਪ ਹੋਈ ਆ ਚੰਗੇ ਮਾਲੀ ਤੋਂ।
ਆ, ਜੰਪ ਹੋਈ ਆ।
ਲਓ ਜੀ ਦੋਸਤੋ, ਜੰਪ ਵੀ ਜਿਹੜਾ ਤੁਹਾਨੂੰ ਨਾਂ ਬਿਲਕੁਲ ਦੱਸ ਹੀ ਦਿੱਤਾ ਹਰਵੇਲ ਨੇ, ਠੀਕ ਆ ਜੀ, ਰੇਡੂ।
ਰੇੜੂ ਦਾ ਬੱਚਾ ਸਰਸਵਤੀ ਵਾਲਿਆਂ ਕੋਲੋਂ ਲਿਆ ਸੀਗਾ ਤੇ ਬਹੁਤ ਵਧੀਆ ਕੱਟਾ ਜਿੱਥੋਂ
ਹਾਂ, ਬਾਕੀ ਕੱਟੀ ਬਹੁਤ ਸ਼ੌਕੀਨ ਹੈ, ਖੀਰੀ ਦੋਂਦੀ ਆ, ਦੋ ਦੇ ਸੁੱਟੇ ਆ।
ਖੀਰ ਆ। ਬਿਲਕੁਲ ਰਾਸਾ,
ਠੀਕ ਹੈ ਭਰਾ, ਲੈ ਵੀ।
ਹਾਂ ਦੋਂਦੀ ਖੀਰੀ ਆ,
ਲਓ ਜੀ, ਦੋਂਦੀ ਖੀਰੀ ਆ, ਠੀਕ ਆ ਜੀ। ਹਾਂ, ਤੇ ਕੱਦ ਕੁੱਦ ਕਰਮ ਵਾਲੀ ਦਾ ਵੇਖੋ ਤੁਸੀਂ, ਠੀਕ ਆ।
ਕੱਦ ਵੱਡਾ, ਤੋਰਾ ਤਾਰਾ ਬਿਲਕੁਲ। ਹਜੇ ਰਾਸਾ ਸੂਣ ਦਾ ਸਮਾਂ ਥੋੜਾ ਜਿਹਾ ਰਹਿੰਦਾ, ਬਾਕੀ ਠੰਡੀ ਸੀਲ ਬੜੀ।
ਆਹ ਹਾਂ, ਲੈ ਵੀ ਜਸ਼ਨ ਇਧਰ ਚੰਗੀ ਤਰ੍ਹਾਂ ਵਿਖਾ ਦੀ, ਸਿੰਗੀ ਸੁੰਗੀ ਪੁੱਠੇ ਪਿੱਠੇ ਦੀ ਪੂਰੀ ਤਸੱਲੀ ਨਾਲ ਦਿਖਾ ਦਿਓ।
ਆਹ ਤੇ
ਚੌੜਾ ਪਿੱਠ ਪੁੜਾ, ਬਹੁਤ ਸੋਹਣੀ ਲੇਵਟੀ ਥੱਲਿਓਂ। ਹਜੇ ਦਿਨ ਲੈ ਜੂ ਹਰਵੇਲ ਦਸੋਂ ਬਾਹਰ
ਆ ਨਹੀਂ ਰਾਸਿਆ ਵੱਧ ਖੜੂਗੀ ਦਸਾਂ ਤੋਂ, ਅਜੇ ਤਾਂ ਪੂਰੀ ਖੁੱਲਣੀ ਝੋਟੀ।
ਹੈ। ਹਾਂ ਲਓ ਵੀ ਦਸੋਂ ਵੀ ਦੋਸਤੋ ਦਿਨ ਬਾਹਰ ਲੈ ਕੇ ਜਾਊਗੀ।
ਆ
ਬਾਕੀ ਥਾਣ ਥੁਣ ਬਹੁਤ ਸਵਾਦੀ ਆ, ਮੁੱਠੀ ਵਾਲਾ ਥਾਣ ਆ।
ਠੰਡੀ ਸੀਲ ਫੁੱਲ,
ਝੋਟੀ ਦੀ ਸਿੰਗੀ ਚੈੱਕ ਕਰਾਇਓ ਇੱਕ ਵਾਰੀ।
ਸਿੰਘ ਬਹੁਤ ਪਿਆਰਾ,
ਆਹ ਵੇਖੋ ਜੀ, ਕੋਕੇ ਜੜੇ ਪਏ ਆ, ਬਿਲਕੁਲ ਛੋਟੀ ਸਿੰਗੀ ਆ। ਸ਼ਾਹੀ ਕਰੋ ਚੈੱਕ ਮੇਰਾ ਵੀਰ। ਇੱਥੇ ਆਣ ਕੇ ਕੋਈ ਵੀਰ ਇਹ ਨਹੀਂ ਆਖੂਗਾ ਵੀ ਮੱਥੇ ਦੇ ਵਿੱਚ ਕੋਈ ਇੱਕ ਅੱਧਾ ਵਾਲ ਚਿੱਟਾ, ਮਤਲਬ ਪੂਛ ਮਗਰ ਜਿਹੜੇ ਕੋਈ 3 ਤੋਂ 4 ਇੰਚ ਵਾਲ ਚੰਗੀ ਆ।
ਬਹੁਤ ਪਿਆਰੀ ਆ। ਇਹਦਾ ਐਸਾ ਜ਼ਿਆਦਾ ਨਹੀਂ, ਜਿੱਦਣ ਝੋਟੀ ਸੂੰਦੀ ਹੈ ਨਾ, ਜਿੱਡਾ ਜਿੰਨੀਆਂ ਇੰਨੀਆਂ ਵੱਡੀਆਂ ਉਹਨਾਂ ਕੋਲੇ ਮੱਝਾਂ ਜਿੰਨਾਂ ਕੋਲੋਂ ਆਈ ਆ, ਤਾਂ ਰਾਸਿਆ ਜ਼ਿਆਦਾ ਨਹੀਂ, ਇੱਕ 60-65 ਦੀ ਝੋਟੀ ਅੱਜ ਤੋਂ 20 ਦਿਨਾਂ ਨੂੰ ਬਣ ਕੇ ਤਿਆਰ ਹੁੰਦੀ ਹੈ।
ਹਾਂ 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 ਹਾਂ, ਨਹੀਂ ਬੜੀ ਸੋਹਣੀ ਥੱਲਿਓ, ਹਾਂ ਵੰਡ ਵੁੰਡ ਚੰਗੀ ਆ, ਲੇਪਟੀ ਲੂਪਟੀ ਅਜੇ ਲਾਏ ਲੂਏ ਪਈ ਆ, ਬੜੀ ਸੋਹਣੀ ਥੱਲਿਓ ਫੱਬੂਗੀ।
ਵੰਡ ਸਪੇਸ ਬਹੁਤ ਸੋਹਣੀ ਕੱਢੂਗੀ, ਤੋਰਾ ਤਾਰਾ ਕੱਟੀ ਦਾ।
ਤੇ ਖੀਰੀ ਦੋਂਦੀ ਕੱਟੀ ਨੇ ਸੂ ਪੈਣਾ, ਠੀਕ ਆ ਜੀ। ਬਾਕੀ ਚਲੋ
ਅਜੇ ਕੱਦ ਰਾਸਿਆ ਜ਼ਿਆਦਾ ਨਹੀਂ ਨਾ, ਤਾਂ ਇੱਕ ਮੁੱਠ ਕੱਦ ਹੋਰ ਕਰੂਗੀ ਇਹ।
ਹਾਂ ਹਾਂ ਹਾਂ, ਆ ਲੈ ਵੀ ਜਸ਼ਨ ਵਿਖਾ, ਮਾਰ ਕੈਮਰਾ ਇੱਧਰ ਪੁੱਤ।
ਆ ਵਿਖਾ, ਠੀਕ ਹੈ ਜੀ। ਸੋ ਚੰਗੀ ਸੋਹਣੀ ਫੱਬ ਜਾਣਾ ਇਹਨੇ ਕਰਮ ਵਾਲੀ ਨੇ, ਹਜੇ 10 ਤੋਂ 15 ਕੁ ਦਿਨ ਆਈਡੀਆ ਹੈ, 10-15 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰੂਗੀ, ਸੋ ਦੰਦੀ ਤੁਹਾਨੂੰ ਚੈੱਕ ਕਰਾ ਦਿੱਤੀ, ਕਨਫਰਮ ਆ ਮੇਰਾ ਭਰਾ, ਕੋਈ ਵੀ ਇੱਥੇ ਆਉਂਦਾ ਦੂਰੋਂ ਨੇੜਿਓਂ, ਕੋਈ ਇਹ ਨਹੀਂ ਹੋਊਗਾ ਵੀ ਗੇੜਾ ਪਾਊਗਾ ਕਿਸੇ ਨੂੰ।
ਬਹੁਤ ਸੋਹਣੀ ਬਣੂਗੀ।
ਬਾਕੀ ਕੱਦ ਤੁਸੀਂ ਵੇਖੋਗੇ ਜਿਹੜੀ ਇੱਧਰ ਪਹਿਲੇ ਨੰਬਰ ਤੇ ਝੋਟੀ ਖੜੀ ਇਹਦੇ ਬਰਾਬਰ ਹੀ ਭਿੜਦੀ ਪਈ ਆ।
ਕੱਦ ਵੱਡਾ ਕੱਦ
ਹਾਂ, ਬਹੁਤ ਪਿਆਰੀ ਆ ਝੋਟੀ
ਅਜੇ ਰਾਸਿਆ, ਅਗਲੇ ਸੂਏ ਨੂੰ, ਦੂਜੇ ਨੂੰ, ਤੀਜੇ ਨੂੰ ਇਹਨੇ ਹੋਰ ਭਾਰੀ ਤੇ ਵੱਡੀ ਹੋਣਾ।
ਆ। ਬਸ ਹਰਵੇਲ ਕੀ ਮੁੱਲ ਅੱਜ ਆਪਾਂ ਮੰਨ ਲਓ ਵੀ ਚਲੋ 10 12 15 ਦਿਨ ਸਾਂਭਣੀ ਪੈਣੀ ਆ।
ਜੇ ਰਾਸਿਆ ਦਾ ਅੱਜ ਦਾ ਮੁੱਲ 1.20 ਆ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ, ਥੋੜਾ ਬਹੁਤਾ ਹੈ, 1.20 ਤੋਂ ਵੀ ਬਾਹਰ ਹੈ ਇਸ ਟਾਈਮ ਇਹ, ਪਰ 1.20 ਉਹਦੇ ਚੋਂ ਮਾਨਤਾਨ ਜ਼ਰੂਰ।
ਆ ਠੀਕ ਆ, ਠੀਕ ਆ ਵੀ, ਹਾਂ ਚਲੋ ਲਓ ਜੀ, 1.20 ਦੇ ਵਿੱਚੋਂ ਮਾਨਤਾਨ ਹੋਊਗਾ, ਠੀਕ ਆ ਜੀ।
ਝੋਟੀ ਪਹਿਲੇ ਸੂਏ ਜ਼ਿਆਦਾ ਨਹੀਂ, 13-14 ਚ ਆ ਜਾਊਗੀ।
ਚਬਾਉਣਾ ਚਾਹੀਦਾ ਕੱਟੀ ਨੂੰ ਹੈ। ਲਓ ਵੀ ਲਾਣੇ ਘਰਾਣੇ ਦੀ ਆ ਦੋਸਤੋ, ਚਲੋ ਬਰੀਡਾਂ ਜਿਹੜੀਆਂ ਦੁੱਧ ਚਬਾਉਂਦੀਆਂ ਹੀ ਆ। ਅੱਗੇ ਤੁਹਾਨੂੰ ਜਿਹੜੀ ਆਪਾਂ ਇੱਧਰ ਦਿਖਾਉਣੇ ਆ ਝੋਟੀ, ਇਹ ਵੀ ਬਾ ਕਮਾਲ ਹੀ ਆ, ਬੇਲ ਬੂਲ ਬੜੀ ਸਪੈਸ਼ਲ ਹੈ।
ਰਾਸਿਆ ਇਹ ਮੈਂ ਪਹਿਲਾਂ ਗੱਲ ਬੱਚੇ ਦੀ ਕਰਾਂ, ਅਲਬਖਸ਼ ਦਾ ਬੱਚਾ।
ਆ ਆ
ਆਪਾਂ PDF ਜਦੋਂ ਵੀ ਮੇਲੇ ਤੇ ਜਾਂਦੇ ਆ ਤਾਂ ਤਕਰੀਬਨ ਆਹ ਜਿਹੜੇ ਬੱਚੇ 0 ਤੋਂ 3 ਮਹੀਨੇ ਵਾਲਿਆਂ ਦੇ ਵਿੱਚ ਇਹੋ ਜਿਹੇ ਬੱਚੇ ਹੀ ਜਿਹੜੇ ਪਹਿਲਾ ਦੂਜਾ ਯਾਨੀ ਕਿ ਨੰਬਰ ਚੁੱਕਦੇ ਆ
ਆ ਹਾਂ ਬਿਲਕੁਲ ਬਿਲਕੁਲ ਬਿਲਕੁਲ। ਕਾਫ ਰੈਲੀਆਂ ਦੇ ਵਿੱਚ ਬੱਚਾ ਵੈਸੇ ਮੇਲਿਆਂ 'ਚ ਹੀ ਪੈਣ ਵਾਲਾ ਹੀ।
ਕਾਫ ਰੈਲੀਆਂ ਤੇ ਬਿਲਕੁਲ।
ਕੱਟਾ ਬਹੁਤ ਸ਼ਾਨਦਾਰ ਮਗਰ, ਠੀਕ ਆ ਜੀ। ਟੇਢੇ ਪਾਸੇ ਕੱਟ, ਅੱਖ ਬਿੱਲੀ ਮਨਕਣੀ ਤੇ ਚਾਰੇ ਪੈਰ ਪੂਛ ਜਿਹੜੀ ਬਿਲਕੁਲ ਨਲਾਂ ਟੈਸਟੀਕਲਾਂ ਤੱਕ ਜਿਹੜੀ ਬੱਚੇ ਦੇ ਵਾਈਟ ਆ। ਤੇ ਝੋਟੀ ਵੱਡੇ ਕੱਦ ਕਾਠ ਦੀ ਆ, ਬੇਲ ਬੂਲ ਬੜੀ ਸਪੈਸ਼ਲ। ਤੇ ਹਰਵੇਲ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਅੱਜ ਰਾਸਿਆ ਇਹਨੂੰ 9ਵਾਂ ਕੁ ਦਿਨ ਹੋਊਗਾ, 8ਵਾਂ 9ਵਾਂ, ਤੇ ਦੁੱਧ ਦੇ ਥੱਲੇ 12 ਕਿਲੋ ਹਾਜ਼ਰ ਆ।
ਠੀਕ ਆ ਜੀ, ਠੀਕ ਆ ਜੀ। 12 ਕਿਲੋ ਦੋਸਤੋ ਦੁੱਧ ਦੇ ਥੱਲੇ ਇਸ ਵਕਤ ਮੌਕੇ ਤੇ ਹਾਜ਼ਰ ਆ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਨੋਟ ਕਰਾਵਾਂਗੇ, ਬਾਕੀ ਹਵਾਨਾ ਲੇਵਾ ਤਸੱਲੀ ਨਾਲ ਦਿਖਾਵਾਂਗੇ।
ਤੇ ਬੱਚਾ ਲਿਆਣਾ, ਬੱਚਾ ਲਿਆਣਾ।
ਵੇਣ ਵੂਣ ਜਿਹੜੀ ਆ ਲੇਵੇ ਦੇ ਉੱਤੇ ਕਾਫੀ ਤੁਹਾਨੂੰ ਦਿਖਾਈ ਦਊਗੀ।
ਕੱਟੇ ਦਾ ਵੀ ਰਾਸਿਆ ਬੜਾ ਪੁੱਠਾ ਕਰਮਾਂ ਵਾਲਾ, ਜਿੱਦਣ ਤਿਆਰ ਹੁੰਦਾ ਹੈ 2-4 ਮਹੀਨਿਆਂ ਦਾ ਹੀ ਲੱਖਾਂ 'ਚ ਜਾਣ ਵਾਲਾ ਵੱਡਾ।
ਆਹ ਵੇਖ ਮਾਲੀ ਚੰਗਾ ਵੱਡਾ ਬਣੂਗਾ ਇਹ ਵੀ।
ਫਿਰ ਰਾਸਿਆ ਥੱਲੇ ਨਿਸ਼ਾਨੀਆਂ ਬੜੀਆਂ ਸੋਹਣੀਆਂ ਆਈਆਂ ਇਹਦੇ,
ਹਾਂ ਲੈ ਇਧਰੋਂ ਦਿਖਾਉਣੇ ਆ, ਠੀਕ ਆ ਜੀ। ਦੋ ਪਾਸੇ ਨਾੜਾਂ ਨੂੜਾਂ ਨਾਲ ਵੇਖੋ ਤੁਸੀਂ, ਪੂਰਾ ਜਾਲ ਹੀ ਬਣਿਆ ਪਿਆ, ਠੀਕ ਆ। ਪਿੱਠ ਪੁੜੇ ਦੀ ਬਹੁਤ ਸ਼ਾਨਦਾਰ ਆ, ਉੱਤੋਂ ਬਹੁਤ ਚੌੜੀ ਪਿੱਠ ਪੁੜੇ ਦੀ ਆ।
ਬਹੁਤ ਸੋਹਣੀ ਆ।
12 ਕਿਲੋ ਦੁੱਧ ਇਸ ਵਕਤ ਇਸ ਝੋਟੀ ਦੇ ਥੱਲੇ ਹਾਜ਼ਰ ਆ।
ਰਾਸਿਆ 14-15 ਕਿਲੋ ਨਾਰਮਲ ਝੋਟੀ ਚਵਾਊਗੀ ਆਪਦੀ, ਚਲੋ ਸਾਂਭ ਸੰਭਾਲ ਆ।
ਹਾਂ ਇੱਥੇ ਹਰਵੇਲ ਡੱਕਿਓ ਇੱਕ ਮਿੰਟ, ਇੱਥੇ ਡੱਕੋ।
ਚਵਾਈ ਬੜੀ ਵਧੀਆ ਲੱਗੀ।
ਆਹ ਵੇਖੋ ਬੇਲ ਬੂਲ ਇੱਕ ਵਾਰੀ ਚੈੱਕ ਕਰਾ ਰਹੇ ਆ। ਲੰਬਾਈ ਬਹੁਤ ਅਲੰਕਾਰੀ ਲੱਗੀ ਕਰਮ ਵਾਲੀ ਨੂੰ, ਕਿਉਂਕਿ ਏਡੀ ਲੰਬਾਈ ਦੇ ਵਿੱਚ ਝੋਟੀਆਂ ਬੜੀਆਂ ਘੱਟ ਆਪਾਂ ਵੇਖਦੇ ਆ। ਇਧਰੋਂ ਵਿਖਾਇਓ ਜਸ਼ਨ, ਇੱਥੋਂ ਕੈਮਰਾ ਮਾਰਿਓ ਇੱਕ ਬਹਿਣੀ ਵਾਲੇ ਪਾਸਿਓਂ। ਥਣ ਬੜਾ ਵਧੀਆ ਨਖੇੜ ਚੈੱਕ ਕਰੋ, ਅਗਲੇ ਪਿਛਲੇ ਥਣਾਂ ਦਾ ਨਖੇੜ ਚੰਗਾ।
ਚਵਾ ਰਾਸਿਆ ਗਾਵਾਂ ਵਰਗਾ, ਉਂਗਲ ਵਰਗੀ ਧਾਰ ਆਊਗੀ ਇਹਦੀ, ਇੰਨੀ ਮੋਟੀ,
ਹਾਂ ਆ ਠੀਕ ਆ ਜੀ। ਬਾਕੀ ਕੱਟਾ ਬਹੁਤ ਸ਼ਾਨਦਾਰ ਮਾਲੀ ਬਣੂਗਾ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ।
ਕਿਉਂਕਿ ਮੱਝ ਦੀ ਲੰਬਾਈ ਕਿੱਡੀ ਆ, ਬੱਚਾ ਵੀ ਵੇਖੋ ਕਿੰਨਾ।
ਨਾਰਮਲ ਬੱਚਾ ਵੀ ਆ ਜਾਂਦਾ ਤਾਂ ਫਿਰ ਵੀ ਕਿਸੇ ਭੈਣ ਭਰਾ ਨੇ ਝੋਟੀ ਖਰੀਦਣੀ ਸੀ, ਪਰ ਆਹ ਵੇਖੋ ਜੀ, ਆਹ ਵੇਖੋ, ਆਹ ਵੇਖੋ,
ਬਾਕੀ ਰਾਸਿਆ ਬੱਚੇ ਦੀ ਮਾਰਕਿੰਗ ਥੱਲੇ ਬੜੀ ਸੋਹਣੀ ਆਈ ਆ, ਝਾਲਰ ਤੇ ਆ ਗਈ ਆ, ਥੱਲੇ ਆ ਗਈ, ਅੱਖ ਬੜੀ ਸੋਹਣੀ, ਬਿਲਕੁਲ ਬਿੱਲੀ ਮਣ ਕੇ
ਦੇਖੋ ਬਹੁਤ ਪਿਆਰਾ ਕੱਟਾ, ਲਾਜਵਾਬ ਆ ਮੇਰਾ ਭਰਾ। ਚਲੋ ਸਾਂਭ ਲਓਗੇ, ਕੋਈ 1.5-2 ਲੱਖ ਦਾ ਮਾਲੀ ਆਉਣ ਵਾਲੇ ਸਮੇਂ 'ਚ ਤਿਆਰ ਹੋਣਾ।
ਮਾਲੀ ਹੈਗਾ ਜੀ ਆਉਣ ਵਾਲੇ ਸਮੇਂ 'ਚ।
ਤੇ ਬਹੁਤ ਵਧੀਆ ਚੰਗੀ ਝੋਟੀ ਆ, 12 ਕਿਲੋ ਦੀ ਇਹਦੀ ਬਿਲਕੁਲ ਸਥਿਤੀ ਹੁਣ, ਠੀਕ ਆ ਜੀ ਦੁੱਧ ਦੀ। ਨੇੜਿਓਂ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਵਿਖਾ ਦਿੰਦੇ ਹਾਂ, ਦੂਰੋਂ ਨੇੜਿਓਂ। ਹਰਵੇਲ ਹੈ ਪੋਲੀ ਚਵਾਈ ਦੀ।
ਮੈਂ ਕਹਿੰਦਾ ਰਾਸਿਆ ਇੰਨੀ ਕੁ ਪੋਲੀ, ਚਲੋ ਗਾਵਾਂ ਤੋਂ ਵੀ ਜ਼ਿਆਦਾ।
ਚਲੋ ਜੀ, ਹਾਂ
ਆਹ
ਲੈ ਵੀ। ਸੋ ਬਾਕੀ ਹੁਣ ਜਿਹੜੇ ਤੁਸੀਂ ਲੇਵੇ ਅਡਰ ਦੀ ਆਹ ਕੁਆਲਿਟੀ ਪੱਧਰ ਬੈਕ ਸਾਈਡ ਤੋਂ ਪੂਰੀ ਆ, ਓਨੀ ਗਾਂਹ ਤੇ ਓਨੀ ਪਛਾਣ, ਠੀਕ ਆ ਜੀ। ਆਹ ਵੇਖੋ। ਹਾਂ, ਆ ਲੈ। ਹਾਂ, ਬਹੁਤ ਵਧੀਆ। ਹਰਵੇਲ, ਕੀ ਮੁੱਲ ਕੀ ਡਿਮਾਂਡ ਹੈ?
ਮੁੱਲ ਰਾਸਿਆ ਦਾ 1,22,000, ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ, 1.22 ਚੋਂ।
1.22 ਚੋਂ।
ਠੀਕ ਹੈ ਭਰਾ, 1,22,000 ਦੇ ਵਿੱਚੋਂ ਮਾਨਤਾਨ।
ਬਾਕੀ ਸੂਹ ਨੂੰ ਲੇਵਾ ਟੱਚ ਹੋ ਕੇ ਅੱਗੇ ਪੂਰਾ ਧੁੰਨ ਤੱਕ ਜਾਂਦਾ, ਬਿਲਕੁਲ ਕਿਸ਼ਤੀ ਲੇਵਾ, ਫਾੜੀਆਂ ਬਿਲਕੁਲ ਬਰਾਬਰ, ਕੋਈ ਸੂਤ ਰੱਖ ਕੇ ਵੇਖ ਲੈ,
ਹਾਂ, ਬਹੁਤ ਸੋਹਣਾ ਵੇਖੋ। ਹਾਂ, ਲਓ ਵੀ 1,22,000 ਦੀ ਐਂਡ ਤੋਂ ਐਂਡ ਹੈ।
ਉਹਦੇ ਚੋਂ ਮਾਨਤਾਨ ਹੋਊਗਾ।
ਹੋਊਗਾ ਛੋਟ ਛੱਪਾ, ਕੋਈ ਭਰਾ ਆਪਣਾ ਫੋਨ ਲਾਵੇ, ਮਾਨਤਾਨ ਹੋਊਗਾ। ਸੋ ਡਾਢੀ ਚੰਗੀ ਕਰਮ ਵਾਲੀ, ਜਿਹਨੂੰ ਆਪਾਂ ਗੱਲ ਕਰ ਦਿੰਦੇ ਵੀ ਖੀਰ ਹੀ ਹੋਈ ਪਈ ਆ, ਬਹੁਤ ਪਿਆਰੀ ਝੋਟੀ ਆ। ਇੱਧਰ ਇੱਕ ਮੱਝ ਵਿਖਾ ਦਿੰਦੇ ਆ, ਠੀਕ ਹੈ ਜੀ, ਨੀਲੀ ਰਾਵੀ ਦੇ ਵਿੱਚ।
ਬਾਕੀ ਰਾਸਿਆ ਇਹ ਨੀਲੀ ਦੀ ਆ ਗਈ, ਪਿੱਛੇ ਕੱਟਾ ਆ ਗਿਆ ਇਹਦੇ, ਬਹੁਤ ਸਾਫ ਸੁਥਰੀ ਕਰਮਾਂ ਵਾਲੀ, ਬਿਲਕੁਲ ਝਾਲਰ ਤੇ ਡੱਬ ਆ ਗਿਆ, ਹਵਾਨੇ ਤੇ ਆ ਗਿਆ,
ਹਾਂ ਹਾਂ, ਠੀਕ ਆ। ਯਾਰ ਵੇ ਨਾੜੂਆ ਨਾਲ ਆ ਬੱਚੇ ਦੇ, ਹੋ ਗਏ 2-3 ਦਿਨ ਇਹਨੂੰ, ਹੋ ਗਏ 2-3 ਦਿਨ ਸੂਈ ਨੂੰ।
ਬਿਲਕੁਲ ਨਾਲ ਹੀ ਆ, ਨਾਲ ਆ, ਨਾਲ ਆ। ਅੱਜ ਆਹ ਤੀਜਾ ਦੇਣਾ ਇਹਨੂੰ।
ਠੀਕ ਹੈ ਜੀ। ਲਓ ਜੀ, ਤੀਜਾ ਦਿਨ ਹੈ ਅੱਜ, ਠੀਕ ਆ। ਤੇ ਮਗਰ ਦੇ ਕੱਟਾ ਮੇਲ ਕਾਫ। ਬਾਕੀ ਇੱਕ ਵਾਰੀ ਪੂਰਾ ਸਟਰਕਚਰ ਦਿਖਾ ਦਿੰਦੇ ਆ, ਬਾਕੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਹੀ ਸਾਂਝੀ ਕਰੀ ਚੱਲਦੇ ਆ। ਹਰਵੇਲ, ਸੂਆ ਵੀ ਤੀਜਾ ਇਹਦਾ, ਦੂਜਾ ਸੂਆ।
ਨਹੀਂ ਰਾਸਾ ਦੂਜਾ, ਦੂਜਾ ਸੂਆ ਵਾ, ਬਿਲਕੁਲ ਬੌਲੇ ਜੀ ਆ ਹਜੇ ਰਾਸਿਆ ਕੋਈ 7 ਕਿਲੋ ਹੋਏ ਥੱਲੇ ਦੁੱਧ, ਕਰਮਾਂ ਵਾਲੀ 13-14 ਤੋਂ ਥੱਲੇ ਨਹੀਂ ਆਉਂਦੀ।
ਇਸ ਵਕਤ ਕੋਈ ਬੋਲੇ ਬੋਲੇ ਦੀ ਸਥਿਤੀ ਕੀ ਹੈ? ਠੀਕ ਆ ਜੀ। ਆਹ
ਸਿੰਗੀ ਸੁੰਗੀ ਬਹੁਤ ਸੋਹਣੀ ਆ,
ਲਓ ਜੀ, ਬਾਕੀ ਮੇਰਾ ਭਰਾ ਪੂਰਾ ਡਿਜ਼ਾਈਨ ਚੈੱਕ ਕਰੋ, ਸਿੰਗਲ ਹੱਡੀ, ਪਤਲਾ ਪਿੰਡਾ, ਬਾਕੀ ਫੇਸ ਕੁਆਲਿਟੀ, ਸਟੇਟ ਪਟਾ ਜਾਂ ਇੱਕ ਪਾਸੇ ਨੂੰ ਕੱਟ ਵੀ ਜਿਹੜਾ ਟੇਢਾ ਹੋ ਜਾਂਦਾ, ਬਿੱਲੀ ਅੱਖ, ਮਗਰਲੇ ਪੈਰ ਝਾਲਰ, ਹਵਾਨੇ ਚੱਡੇ ਦੇ ਨਿਸ਼ਾਨ ਬਿਲਕੁਲ ਡਨ।
ਬਰੀਕੀਆਂ ਬੜੀਆਂ, ਬਿਲਕੁਲ ਚੌਂ ਪੈਰਾਂ ਤੇ, ਅਗਲਾ ਤੇ ਜਵਾਬ ਆ।
ਹਾਂ, ਸੋ ਬੋਲੇ ਬੂਲੇ ਦੇ ਵਿੱਚ ਹੀ ਇਸ ਵਕਤ ਤੁਰੀ ਫਿਰਦੀ ਆ, ਨਾੜੂਆ ਨਾਲ ਆ ਬੱਚੇ ਦੇ।
ਬਾਕੀ ਰਾਸਿਆ ਨੇ ਢਿੱਡ ਅੱਜ ਹੀ ਭਰਿਆ ਥੋੜਾ ਜਿਹਾ, ਤੁਹਾਨੂੰ ਪਤਾ ਜਦੋਂ ਡੰਗਰ ਸੂੰਦਾ ਥੋੜਾ ਬਹੁਤਾ ਫਰਕ ਤਾਂ ਪੈਂਦਾ, ਸੂਹ ਸਵਾਦ ਵਿੱਚ ਹੁੰਦਾ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਸਿੰਗੀ ਬਾਕਮਾਲ ਆ, ਅੱਖ ਬਿਲਕੁਲ ਲਾਜਵਾਬ ਇਹਦੀ, ਤੇ ਮਾਰਕਿੰਗ ਬਹੁਤ ਸੋਹਣੀ ਆਈ ਹੈ।
ਹਾਂ,
ਮਗਰ ਕੱਟਾ ਆ ਗਿਆ।
ਆ ਕੱਟਾ ਜਸ਼ਨ ਇੱਕ ਵਾਰੀ ਦਿਖਾਓ ਪਰਲੇ ਪਾਸੇ, ਆ ਕੱਟੇ ਤੇ ਮਾਰ ਦਿਓ ਜੇ ਕੈਮਰਾ ਪਰ।
ਬਿਲਕੁਲ ਰਾਸਿਆ ਚਲੋ ਜਿਹਦੇ ਸੱਜਣ ਕੋਲੋਂ ਲਿਆਂਦੀ ਆ, ਕਿਤੇ ਦੇਸੀ ਮਾਲੀ ਤੋਂ ਕ੍ਰਾਸ ਹੋਈ ਲੱਗਦਾ, ਤੇ ਜੇ ਕਿਤੇ ਚੰਗੇ ਮਾਲੀ ਤੋਂ ਹੋਈ ਹੁੰਦੀ ਜਾਂ ਚੰਗਾ ਸੀਮਨ ਹੁੰਦਾ ਤਾਂ ਉਹੋ ਜਿਹਾ ਬੱਚਾ ਪਾ ਜਾਂਦੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਕਈ ਵਾਰ ਚਲੋ ਉੱਥੇ ਕੋਈ ਡਾਕਟਰ ਦੀ ਪਹੁੰਚ ਨਹੀਂ ਹੁੰਦੀ, ਕਿਹੜਾ ਮਾਲੀ ਚੰਗਾ ਨਹੀਂ ਹੁੰਦਾ, ਅਗਲਾ ਕਹਿੰਦਾ ਵੀ ਜਿਹੜੇ
ਆਹ ਦੇਖੋ ਜੀ, ਆਹ ਹੁਣ ਮੋਹਰਾ ਤੇ ਨੀਲੀ ਦਾ ਬੱਚਾ ਕਿੱਡਾ ਟੌਪ ਦਾ ਆ ਗਿਆ।
ਹਾਂ ਹਾਂ, ਆਹ ਵੇਖੋ।
ਇਹ ਨੀਲੀ ਸੀ ਤਾਂ ਇਹਦੇ ਤੇ ਤਾਂ ਨੀਲੀ ਦਾ ਆਉਣਾ ਹੀ ਆਉਣਾ ਸੀ।
ਹਾਂ ਬਿਲਕੁਲ, ਇਹ ਤੋਂ ਉਮੀਦ ਕੋਈ ਕਰ ਸਕਦਾ ਸੀ ਵੀ ਬੱਚਾ ਜਾਂ ਲਾਊਗੀ, ਕੱਲੀ ਕੱਲੀ ਨਿਸ਼ਾਨੀ ਵੇਖ ਲੈ।
ਨਾ ਨਾ ਮਤਲਬ ਹੀ ਨਹੀਂ। ਹੁਣ ਵੇਖੋ ਵੀ ਮਾਲੀ 'ਚ ਕਿੰਨੀ ਵਧੀਆ ਪਾਵਰ ਹੋ ਗਈ ਉਹ, ਜਿਹੜਾ ਆਪਣੇ ਆਪ ਤੇ ਬੱਚਾ ਲੈ ਕੇ ਜਾਣਾ ਮਾਲੀ ਨੇ, ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ ਬਿਲਕੁਲ, ਬੜੀ ਵੱਡੀ ਗੱਲ, ਉਹ ਵੀ 100% ਹੀ ਨਾਲੇ, ਨਹੀਂ ਤੇ ਇੱਕ ਅੱਖਾਂ ਕਾਲੀਆਂ ਵੀ ਆ ਸਕਦੀਆਂ ਸੀ।
ਹਾਂ, ਉਹ ਬਿਲਕੁਲ।
ਤੇ ਹਰਵੇਲ, ਇਹ ਮੱਝ ਦਾ ਮੁੱਲ ਮੇਰਾ ਭਰਾ ਕੀ ਕਰਦਾ, ਦੇਵਾਂਗੇ ਕਿੰਨੇ ਦੀ?
ਰਾਸਿਆ, ਇਹਦਾ ਮੁੱਲ ਜਿਹੜਾ 1.11, ਉਹਦੇ ਚੋਂ ਮਾਣ ਤਾਨ ਜ਼ਰੂਰ ਕਰਾਂਗੇ।
ਹਾਂਜੀ। 1.11 ਦੇ ਵਿੱਚੋਂ।
ਚਵਾ ਰਾਸਿਆ ਨਾ ਆਪਾਂ ਤਸੱਲੀ ਦੇ ਦਾਂਗੇ, ਗਰੰਟੀ 1.11 ਦੇ ਵਿੱਚੋਂ।
1.11 ਦੇ ਵਿੱਚੋਂ। ਅੱਛਾ, ਲਓ ਜੀ, 1,11,000 ਦੇ ਵਿੱਚੋਂ ਦੋਸਤੋ ਮਾਨਤਾਨ ਆ।
ਚਵਾ ਬੜਾ ਵਧੀਆ ਰਾਸਿਆ, ਠੰਡੀ ਸੀਲ।
ਬਾਕੀ ਆ ਵੇਖੋ ਮੇਰਾ ਭਰਾ, ਵਹਿੜਾ ਵਰਗੀ ਬਿਲਕੁਲ ਤਸਵੀਰ ਚੱਕੀ ਫਿਰਦੀ ਕਰਮਾਂ ਵਾਲੀ।
ਰਾਸਿਆ, ਜਿੱਦਣ ਇਹਨੂੰ ਸੂਈ ਨੂੰ 10 ਦਿਨ ਹੋ ਜਾਣਗੇ ਨਾ, ਸਭ ਢਿੱਲਾ ਢੁੱਲਾ ਕਰਮ ਵਾਲੀ ਟਾਈਮ ਨਾਲ ਹੀ ਚੱਕ ਜਾ ਕਰੂ।
ਹਾਂ ਹਾਂ, ਆ ਸੂਸਵਾ ਦੇ ਵਿੱਚ ਆ ਵਸੂਗੀ ਕੋਈ 5-7 ਦਿਨਾਂ ਤੱਕ ਇੱਕ ਵਾਰੀ ਜਿਵੇਂ ਜੋ ਪੱਠੇ ਖਾਦੇ।
ਹਾਂ ਬਿਲਕੁਲ।
ਤੇ ਇਹ ਦੋਸਤੋ ਤੁਹਾਨੂੰ ਅੱਜ ਇੰਨੇ ਰੇਟ ਦੀ ਮਿਲ ਜੂਗੀ ਨੀਲੀ ਰਾਵੀ ਦੀ ਮੱਝ। ਇੱਕ ਬੜੇ ਭੈਣ ਭਰਾ ਆਪਣੇ ਸ਼ੌਂਕ ਰੱਖਦੇ, ਸਟਾਰਟਿੰਗ ਚੋਂ ਵੀ ਆਪਾਂ ਜ਼ਿਕਰ ਕੀਤਾ ਸੀ ਕੱਟੀ ਝੋਟੀ।
ਰਾਸਿਆ ਕੱਟੀ ਆ ਇਹ।
ਹਾਂ, ਆ ਵਿਖਾਇਓ ਮਾੜਾ ਜਸ਼ਨ।
ਇਹ ਰਾਜੇ ਦੀ ਆ, CIRB ਨਾਭੇ ਵਾਲਿਆਂ ਦੀ।
ਅੱਛਾ ਜੀ, ਆ ਵਿਖਾਓ ਚਾਰੇ ਥਣ, ਠੀਕ ਆ ਜੀ, ਮੋਟਾ ਥਣ ਲੱਗਾ ਕਰਮਾਂ ਵਾਲੀ ਨੂੰ। ਤੇ ਇਹ ਖੀਰੀ ਕੱਟੀ ਆ, ਉਮਰ ਹਰਵੇਲ ਕਿੰਨੀ ਕੁ ਮੰਨਦੇ ਹੋਊਗੀ ਜੀ?
ਇਹ ਰਾਸਿਆ ਖੀਰੀ ਆ, ਕੋਈ ਜ਼ਿਆਦਾ ਨਹੀਂ ਤਾਂ ਡੇਢ ਦੀ ਹੋ ਗਿਆ ਜੇ ਖੀਰੀ ਆ ਦੰਦਾਂ ਤੋਂ।
ਤੇ 1.25 ਦੀ ਹੋਵੇਗੀ ਖੀਰੀ ਆ। ਹਾਂ, ਸਵਾ ਦੀ ਕੋਈ 1.5 ਸਾਲ ਦੀ ਮੰਨ ਲਓ, 15-16 ਕੁ ਮਹੀਨਿਆਂ ਦੀ ਮੰਨ ਲਏ ਹੱਦ, ਵੈਸੇ 15-14 ਕੁ ਮਹੀਨਿਆਂ ਦੀ ਲੱਗਦੀ ਹੈ ਕੱਟੀ। ਤੇ ਬਾਕੀ ਹਾਂ,
ਬਾਕੀ ਲੰਬਾਈ ਚੰਗੀ ਆ, ਠੰਡੀ ਆ,
ਵੇਖੋ, ਸੋ ਚਾਰੇ ਥਣ, ਕੋਈ ਨਾਲ ਬੱਚਾ ਨਹੀਂਗਾ, ਵਿਰਲ ਵੁਰਲ ਚੰਗੇ ਆ, ਝੋਲੀ ਵੱਟ ਵੁੱਟ ਕਾਫੀ ਪੈਂਦੀ ਆ।
ਫਿਰ ਠੰਡੀ ਬੜੀ ਰਾਸਿਆ, ਜਿੱਦਾਂ ਮਰਜੀ ਆ ਵੇਖੋ, ਮੂੰਹ ਮਾਂ ਫੜ ਲਓ ਇਹਦਾ, ਇੱਧਰ ਵੇਖੋ।
ਹਾਂ, ਆ ਲੈ ਵੀ ਜਸ਼ਨ, ਇੱਧਰ ਵਿਖਾ ਦੇ ਹੈ।
ਫਿਰ ਚਾਰੂ ਐਡੀ ਕੁ ਨਾ, ਬਹੁਤ ਸੋਹਣਾ
ਬਾਕੀ ਸਿੰਗ ਬੜਾ ਸ਼ਕੀਨੀ ਵਾਲਾ ਲੱਗਾ, ਕੋਈ ਗੈਰ ਨਹੀਂਗਾ, ਸਿੰਗ ਬਿਲਕੁਲ ਗੋਲ ਛੋਟਾ ਸਿੰਗ।
ਬਿਲਕੁਲ। ਹਜੇ ਰਿੰਗ ਡਬਲ ਰਿੰਗ ਆਊਗਾ ਇਹਦਾ, ਹੌਲੀ ਹੌਲੀ ਘੁੰਮੂਗਾ।
ਹਾਂ, ਇੱਥੇ ਘੁੰਮੂਗਾ ਮਗਰ। ਹਾਂ ਹਾਂ
ਸਾਫ ਸੁਥਰੀ ਆ, ਠੰਡੀ ਆ।
ਹਾਂ, ਲੈ ਜੀ।
ਇੱਧਰ ਦੇ ਝੋਲੀ ਦੇਖ ਕਿੱਡੀ ਵਧੀਆ। ਫਿਰ ਤਿੰਨ ਥਣ ਜਿਹੜੇ ਵਾਈਟ ਆ ਗਏ ਆ, ਇੱਧਰ ਦੇ ਬਹੁਤ ਸਾਫ ਸੁਥਰੀ ਆ।
ਚੰਗੀ ਆ ਕੱਟੀ। ਹਰਵੇਲ, ਡਿਮਾਂਡ ਕੀ ਮੁੱਲ ਰਹੂਗਾ?
ਡਿਮਾਂਡ ਰਾਸਿਆ 37,000, ਉਹਦੇ ਚੋਂ ਥੋੜਾ ਬਹੁਤਾ ਮਾਣ ਤਾਨ ਜ਼ਰੂਰ ਕਰਾਂਗੇ।
ਹਾਂ, 37 ਚੋਂ।
ਬਿਲਕੁਲ।
ਠੀਕ ਆ ਬਾਈ। ਲਓ ਜੀ, 37,000 ਦੇ ਵਿੱਚੋਂ ਦੋਸਤੋ ਛੋਟਾ ਹੋਣ ਦੀਆਂ।
ਬਾਕੀ CIRB ਨਾਭੇ ਵਾਲਿਆਂ ਦਾ ਜਿਹੜਾ ਰਾਜਾ ਵਾ, ਉਹਦੀ ਇਹ ਧੀ ਆ।
ਬਸ ਠੀਕ ਆ। ਹਾਂ, ਬਸ ਠੀਕ ਆ ਜੀ। ਸੋ ਚੰਗੀ ਕੱਟੀ ਆ, ਚੰਗੀ ਝੋਟੀ ਆ, ਬਾਕੀ ਕਰੋ ਪਹਿਲ ਕਦਮੀ, 5-4 ਮਹੀਨੇ ਸਾਂਭਣ ਦੀ ਲੋੜ ਆ, ਮੇਰਾ ਭਰਾ ਕੋਈ AI ਕਰਾ ਸਕਦਾ।
ਰਾਸਿਆ ਐਰਕੀ ਇਹਨੇ ਹੋ ਜਾਣਾ ਫੱਗਣ ਚਿਰ ਤੱਕ ਹੀਟ ਚ ਜੀ।
ਹਾਂ, ਲਓ ਜੀ, ਸੋ ਇਹ ਐਂਡ ਦੇ ਵਿੱਚ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਸੀਗੀ। ਕਰਿਓ ਪਹਿਲ ਕਦਮੀ ਮੇਰੇ ਭਰਾ, ਠੀਕ ਆ ਜੀ। 37,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਇਹ ਹਰਵੇਲ ਵੀਰ ਆਪਣੇ ਕੋਲ ਨਗ ਨੇ ਟੋਟਲ ਅੱਜ।
ਬਿਲਕੁਲ।
ਸੋ ਇਹ ਦੋਸਤੋ 6 ਨਗ ਆਪਾਂ ਤੁਹਾਨੂੰ ਦਿਖਾਤੇ ਆ, ਸੂਏ ਸਵਾਏ ਪਸ਼ੂ ਦਿਖਾਤੇ ਆ, ਵਿੱਚ ਜਿਹੜੀ ਇੱਕ ਗੱਭਣ ਝੋਟੀ ਆ ਮੁਰਾ ਬਰੀਡ ਦੀ ਤੁਹਾਨੂੰ ਉਹ ਦਿਖਾਤੀ ਆ, ਬੜੀ ਸ਼ੌਕੀਨ ਕੱਟੀ ਝੋਟੀ ਆ। ਅੱਗੇ ਮੇਰੇ ਫਾਰਮਰ ਭਰਾ ਬੜੇ ਸ਼ੌਂਕ ਰੱਖਦੇ ਆ ਵੀ ਕੋਈ ਸ਼ੌਕੀਨ ਝੋਟੀ ਮਿਲੇ, ਤਾਂ ਖੀਰੀਆਂ ਦੋਂਦੀਆਂ ਦੇ ਵਿੱਚ ਝੋਟੀ ਤੁਹਾਨੂੰ ਦਿਖਾਤੀ ਆ। ਇੱਧਰ ਇੱਕ ਨੀਲੀ ਰਾਵੀ ਦੀ ਇਹ ਤੁਹਾਨੂੰ ਆਪਾਂ ਝੋਟੀ ਦਿਖਾਈ ਆ।
ਜੈਨੂਅਨ ਜਾਇਜ਼ ਰੇਟ ਆ। ਬਾਕੀ ਕਰੋ ਮੇਰੇ ਭਰਾ ਪਹਿਲ ਕਦਮੀ। ਹਰਵੇਲ ਦੇ ਨੰਬਰ ਜਿਹੜੇ ਆ ਬਿਲਕੁਲ ਸਕਰੀਨ ਦੇ ਥੱਲੇ ਵੀ ਆਪਾਂ ਚਾਲੂ ਕਰ ਦਿਆਂਗੇ ਤੇ ਬਾਕੀ ਨੰਬਰ ਸਾਰੇ ਵੀਰਾਂ ਨੂੰ ਪਤਾ ਹੀ ਆ, 99063 ਅਤੇ 82025, ਇਹਨਾਂ ਨੰਬਰਾਂ ਤੇ ਕਾਲ ਕਰਕੇ ਹਰਵੇਲ ਦੇ ਨਾਲ ਕਰ ਲਿਓ ਗੱਲਬਾਤ। ਤੇ ਹੋਰ ਹਰਵੇਲ ਸਿੰਘ ਕੋਈ ਗੱਲਬਾਤ?
ਵਧੀਆ, ਕਿਰਪਾ ਚੜ੍ਹਦੀ ਕਲਾ ਵਾਹਿਗੁਰੂ ਦੀ ਮਿਹਰ।
ਹਾਂ, ਠੀਕ ਹੈ ਵੀਰੇ, ਓਕੇ ਭਾਜੀ, ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।